ਚਲੋ ਜੀ, ਆਪਾਂ ਡਿਜ਼ਾਈਨ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਬੇਸ ਰੋ ਬਣਾਵਾਂਗੇ ਸਿੱਧੀ ਸਾਈਡ ਤੋਂ, ਠੀਕ ਹੈ। ਬੇਸ ਰੋ ਆ, ਇਹ ਡਿਜ਼ਾਈਨ 'ਚ ਨਹੀਂ ਆਉਂਦੀ, ਠੀਕ ਹੈ। ਬੇਸ ਰੋ ਬਣਾਉਣਾ ਇਸ ਵਾਸਤੇ ਪਹਿਲਾ ਫੰਦਾ ਜਿਹੜਾ ਉਤਾਰਾਂਗੇ, ਚਾਰ ਫੰਦੇ ਜਿਹੜੇ ਆਪਾਂ ਉਲਟੇ ਬੁਣਨੇ, 1, 2, 3 ਤੇ ਆ 4, ਆ ਚਾਰ ਫੰਦੇ ਜਿਹੜੇ ਆਪਾਂ ਉਲਟੇ ਬਣਾਵਾਂਗੇ। ਤੇ ਜਿਹੜਾ ਪੰਜਵਾਂ ਫੰਦਾ ਇਸ ਤੇ ਕੀ ਕਰਾਂਗੇ ਆਪਾਂ? ਇਸ ਤਰੀਕੇ ਨਾਲ ਸਿਲਾਈ ਪਾਵਾਂਗੇ, ਦੋ ਵਾਰ ਲਪੇਟਾਂਗੇ, ਠੀਕ ਹੈ। ਧਾਗਾ ਅੱਗੇ ਕਰਾਂਗੇ, ਚਾਰ ਫੰਦੇ ਜਿਹੜੇ ਆਪਾਂ ਉਲਟੇ ਬਣਾਵਾਂਗੇ, 1, 2, 3 ਤੇ ਚਾਰ ਫੰਦੇ ਉਲਟੇ ਬਣਾਵਾਂਗੇ, ਠੀਕ ਹੈ। ਫਿਰ ਆਪਾਂ ਧਾਗਾ ਪਿੱਛੇ ਕਰਾਂਗੇ ਇਹਦੇ, ਠੀਕ ਹੈ। ਸਿੱਧਾ ਬਣਾ ਕੇ ਦੋ ਵਾਰ ਲਪੇਟਾਂਗੇ, 1, 2, ਠੀਕ ਹੈ। ਧਾਗਾ ਅੱਗੇ ਕਰਾਂਗੇ, ਚਾਰ ਫੰਦੇ ਉਲਟੇ, 1, 2, 3 ਤੇ 4, ਚਾਰ ਫੰਦੇ ਉਲਟੇ, ਠੀਕ ਹੈ। ਧਾਗਾ ਪਿੱਛੇ ਕਰਾਂਗੇ, ਠੀਕ ਹੈ। ਇਹ ਆਹ ਫੰਦਾ ਸਿੱਧਾ ਬਣਾ ਕੇ ਦੋ ਵਾਰ ਲਪੇਟਾਂਗੇ, ਠੀਕ ਹੈ। ਧਾਗਾ ਅੱਗੇ ਕਰਾਂਗੇ, ਆਹ ਜਿਹੜੇ ਪੰਜ ਫੰਦੇ ਆ ਉਹ ਉਲਟੇ ਉਲਟੇ ਬੁਣ ਲਾਂਗੇ, 2, 3, 4, ਆ ਵੀ ਉਲਟਾ ਬੁਣਨਾ, ਇਹ ਆਪਾਂ ਉਲਟਾ ਬੁਣ ਲਾਂਗੇ, ਠੀਕ ਹੈ। ਅੱਗੇ ਹੁਣ ਇਹਦੀ ਆਪਣੀ ਹੈਗੀ ਹੈ ਫਰਸਟ ਰੋ, ਠੀਕ ਹੈ। ਫਰਸਟ ਰੋ 'ਚ ਕੀ ਕਰਾਂਗੇ ਆਪਾਂ? ਆਹ ਪੰਜ ਫੰਦੇ, ਚਾਰ ਫੰਦੇ ਆ ਜਿਹੜੇ, ਆਹ ਤਾਂ ਬਿਨਾਂ ਬੁਣੇ ਉਤਾਰ ਲਾਂਗੇ। ਆਹ ਚਾਰ ਫੰਦੇ ਜਿਹੜੇ ਆਪਾਂ 1, 2, 3, 4 ਫੰਦੇ ਉਲਟੇ ਉਲਟੇ ਬੁਣ ਲਾਂਗੇ। ਜਿਹੜਾ ਆਪਾਂ ਦੋ ਵਾਰ ਲਪੇਟਿਆ ਸੀ, ਇਹਨੂੰ ਵੀ ਆਪਾਂ ਇਸ ਤਰੀਕੇ ਨਾਲ ਦੋ ਵਾਰ ਲਪੇਟ ਕੇ ਉਲਟਾ ਬੁਣਨਾ, ਠੀਕ ਹੈ। ਹੁਣ ਜਿਹੜਾ ਆਪਣਾ ਸੇਮ ਪੈਟਰਨ ਆ ਉਹ ਰਿਪੀਟ ਹੋਊਗਾ। ਪਹਿਲਾਂ ਚਾਰ ਫੰਦੇ ਉਲਟੇ, ਉਲਟੀ ਸਾਈਡ ਤੋਂ, ਇਹ ਫਸਟ ਰੋ ਆ, ਠੀਕ ਹੈ। ਪਹਿਲਾਂ ਜਿਹੜੀ ਪਾਈ ਸੀ ਆਪਾਂ ਬੇਸ ਰੋ ਪਾਈ ਸੀ, 1, 2, 3, 4, ਜਿਹੜਾ ਪੰਜਵਾਂ ਫੰਦਾ ਇਹ ਦੋ ਵਾਰ ਲਪੇਟਾਂਗੇ, 1, 2, ਠੀਕ ਹੈ। ਅੱਗੇ 1, 2, 3, 4, ਪੰਜਵਾਂ ਫੰਦਾ, 1, 2। ਆ ਜਿਹੜੇ ਨੈਕਸਟ ਬਚ ਗਏ ਸਾਰੇ ਉਲਟੇ ਉਲਟੇ ਬੁਣ ਲਾਂਗੇ।
ਉਹਦਾ ਬਹੁਤ ਲੰਮੀ ਸੀਗੀ ਮੈਂ ਉਹ ਤੈਨੂੰ ਇੰਨਾ ਕੁ
ਚਾਰ ਫੰਦੇ ਉਲਟੇ ਤੇ ਆ ਜਿਹੜਾ ਐਸ ਚੀਜ਼ ਹੈ ਉਹਨੂੰ ਸਿੱਧਾ ਬੁਣਾਂਗੇ, ਠੀਕ ਹੈ। ਹੁਣ ਆਪਣੀ ਸੈਕਿੰਡ ਰੋ ਆ ਗਈ ਸਿੱਧੀ ਸਾਈਡ ਤੋਂ, ਠੀਕ ਹੈ। ਆ ਜਿਹੜਾ ਉਹ ਬਿਨਾਂ ਬੁਣੇ ਉਤਾਰ ਲਾਂਗੇ। ਚਾਰ ਫੰਦੇ ਉਲਟੇ, 1, 2, 3, 4, ਧਾਗਾ ਪਿੱਛੇ ਆ ਸਿੱਧਾ ਕਰਕੇ ਦੋ ਵਾਰ ਲਪੇਟਾਂਗੇ, ਠੀਕ ਹੈ। ਧਾਗਾ ਅੱਗੇ, ਚਾਰ ਫੰਦੇ ਉਲਟੇ, 1, 2, 3, 4, ਧਾਗਾ ਪਿੱਛੇ ਆ ਸਿੱਧਾ ਕਰਕੇ ਦੋ ਵਾਰ ਲਪੇਟਾਂਗੇ, ਠੀਕ ਹੈ।
ਕੀ ਕਰ ਲਿਆ ਉਹ?
ਧਾਗਾ ਅੱਗੇ, 1, 2, 3, 4, ਧਾਗਾ ਪਿੱਛੇ ਸਿੱਧਾ, 1, 2, ਧਾਗਾ ਅੱਗੇ, 1, 2, 3, 4, ਆ ਸਾਰੇ ਜਿਹੜੇ ਉਲਟੇ ਉਲਟੇ ਬੁਣਾਂਗੇ, ਠੀਕ ਹੈ।
ਉਹ ਫੋਨ ਕੱਟੀ, ਉਹ ਫੋਨ ਬਹੁਤ ਆਉਂਦਾ ਯਾਰ, ਭੇਜਿਆ ਨਹੀਂ ਯਾਰ, ਫੋਨ ਕੱਟੀ ਉਧਰੋਂ।
ਹੁਣ ਆਪਣੀ ਰੋਂਗ ਸਾਈਡ ਤੋਂ ਥਰਡ ਰੋ ਆ ਗਈ, ਠੀਕ ਹੈ। ਰੋਂਗ ਸਾਈਡ ਤੋਂ ਥਰਡ ਰੋ ਆ ਗਈ। ਆ ਸਾਰੇ ਜਿਹੜੇ ਫੰਦੇ ਆ ਆਪਾਂ ਐਸ ਚੀਜ਼ 1, 2, 3, 4 ਉਲਟੇ ਉਲਟੇ, ਇਹਨੂੰ ਵੀ ਆਪਾਂ 1, 2 ਵਾਰ ਲਪੇਟ ਕੇ ਬੁਣਾਂਗੇ, ਠੀਕ ਹੈ। 1, 2, 3, 4 ਤੇ ਇਹਨੂੰ ਇਸ ਤਰੀਕੇ ਨਾਲ ਐਵੇਂ ਬੁਣਾਂਗੇ, ਠੀਕ ਹੈ। 1, 2, 3, 4 ਤੇ ਇਸ ਤਰੀਕੇ ਨਾਲ 1, 2, ਠੀਕ ਹੈ। ਬਾਕੀ ਜਿਹੜੇ ਆ ਚਾਰ ਫੰਦੇ ਉਲਟੇ ਬੁਣਾਂਗੇ, ਲਾਸਟ ਫੰਦਾ ਜਿਹੜਾ ਉਹ ਸਿੱਧਾ ਬੁਣਾਂਗੇ। ਹੁਣ ਆ ਗਈ ਆਪਣੀ ਸਿੱਧੀ ਸਾਈਡ ਤੋਂ ਫੋਰਥ ਰੋ, ਠੀਕ ਹੈ। ਆ ਜਿਹੜਾ ਫੰਦਾ ਹੈ ਉਹ ਬਿਨਾਂ ਬੁਣੇ ਸਿੱਧਾ ਉਤਾਰਾਂਗੇ, ਠੀਕ ਹੈ। ਚਾਰ ਫੰਦੇ ਜਿਹੜੇ ਆਪਣੇ ਉਸ ਤਰੀਕੇ ਨਾਲ ਉਲਟੇ ਉਲਟੇ ਬੁਣਨੇ, 3, 4।
ਮੈਨੂੰ ਪਹਿਲਾਂ ਪਤਾ ਸੀ।
ਹੁਣ ਜਿਹੜਾ ਆਹ ਫੰਦਾ ਉਹ ਆਪਾਂ ਖੋਲ੍ਹਣਾ ਹੈ, 1 ਅੱਗੇ, 2,
ਹੁਣ ਕੀ ਕਰੀ ਜਾਂਦਾ ਤੂੰ? ਆਟਾ ਗੁੰਨਦਾ ਨਹੀਂ ਹੈ?
3 ਤੇ ਆਹ ਹੋ ਗਏ
ਫਿਰ ਲਾਈਟ ਨਾਲ ਤਾਂ ਨਹੀਂ ਆਟਾ ਗੁੰਨਦਾ, ਆਟਾ ਤਾਂ ਪਾਣੀ ਨਾਲ ਗੁੰਨਿਆ ਜਾਊਗਾ।
4,
ਫਿਰ ਫੋਨ 'ਚ ਬੈਟਰੀ ਲਾ।
ਠੀਕ ਹੈ। ਤਾਂ ਇੱਥੇ ਕੀ ਕਰਾਂਗੇ, ਆ ਚਾਰ ਵਾਰ ਖੋਲ੍ਹਣਾ, ਚਾਰ ਖੁੱਲ੍ਹ ਗਈ ਨਾ ਇਹ, ਠੀਕ ਹੈ। ਤੇ ਜਿਹੜਾ ਆਪਣੀ ਆ ਸਿੱਧਾ ਨਾ, ਆ ਸਿੱਧਾ ਕੁੰਡਾ ਅੱਗੇ,
ਹੋਰ ਕੁਝ ਨਹੀਂ ਆ।
ਆ ਕੁੰਡਾ ਸਿੱਧਾ, ਇਹ ਉੱਪਰ ਦੀ ਸਲਿੱਪ ਕਰ ਦੇਣਾ ਇਸ ਤਰੀਕੇ ਨਾਲ,
ਆਉਂਦੇ ਆ ਬਈ 50-50 ਕਰਤਾ।
ਸਲਿੱਪ ਕਰਤਾ ਨਾ, ਠੀਕ ਹੈ। ਹੁਣ ਇੱਥੋਂ ਦੀ ਆਹ ਸਿਲਾਈ ਪਾਉਣੀ ਹੈ ਇਸ ਤਰੀਕੇ ਨਾਲ ਨੀਚੇ ਦੀ, ਠੀਕ ਹੈ। ਆ ਮੈਂ ਧਾਗਾ ਪਿੱਛੇ ਕਰਨਾ ਇਹਨੂੰ, ਠੀਕ ਹੈ। ਇਸ ਤਰੀਕੇ ਨਾਲ ਸਿਲਾਈ ਪਾਉਣੀ ਹੈ ਤੇ ਇਹਨੂੰ ਬੁਣ ਲੈਣਾ ਇਸ ਤਰੀਕੇ ਨਾਲ,
ਪਾ ਪਾ ਪੂਰੀ ਪਾ, ਪੂਰੀ ਪਾ।
ਠੀਕ ਹੈ। ਆ ਹੁਣ ਉਲਟੇ ਬੁਣੇ, 1 2
ਇਹ ਫਿਰ ਹੁਣ ਜੇ ਨਾ ਪਾਈ ਫਿਰ ਤੂੰ ਹੈ ਨਹੀਂ ਆ।
3 4 ਫੰਦੇ ਉਲਟੇ, ਠੀਕ ਹੈ। ਹੁਣ ਉਸ ਤਰੀਕੇ ਨਾਲ ਹੀ ਆਪਾਂ ਕੀ ਕਰਾਂਗੇ, 1 ਖੋਲਣਾ, 1 2
ਰੋਜ਼ ਕੱਢ ਕੇ ਨਾ ਪਾਈ ਯਾਰ। ਭਾਲ ਲਾ YouTube ਤੇ ਗਾਣਾ ਹੁਣ ਮੈਥੋਂ ਕਿੱਥੋਂ ਭਾਲੂਗਾ?
3
ਗਾਣਾ ਹੈ ਉਹ, ਹੋਰ ਕੀ ਹੈ।
ਤੇ 3 ਹੋ ਗਏ
ਉਹ ਇੰਸਟਾਗ੍ਰਾਮ ਤੇ ਭੇਜ ਮੈਂ ਭੇਜਦਾ ਭਾਲ ਕੇ, ਪਰ ਮੈਨੂੰ ਆਹ ਕਿੱਥੋਂ ਭਾਲੂਗਾ, ਤਾਂ ਉਹ ਭੇਜਦਾ।
ਤੇ ਆਹ 4, ਆ 4 ਹੋ ਗਏ ਨਾ। ਹੁਣ ਚਾਰਾਂ ਨੂੰ ਇਸ ਤਰੀਕੇ ਨਾਲ ਕਰਨਾ ਤੇ ਜਿਹੜਾ ਸਿੱਧਾ ਫੰਦਾ ਨਾ ਆਪਣਾ, ਇਹ ਉੱਪਰ ਦੀ ਸਲਿੱਪ ਕਰ ਦੇਣਾ, ਠੀਕ ਹੈ।
ਤੇ ਦੋਨਾਂ ਦੀ ਆਪਣੀ ਕਹਿਣਾ ਵੀ ਲਾ ਦੀ ਫੋਟੋ
ਸਲਿੱਪ ਕਰਕੇ
ਆਪਣੇ ਦੋਨਾਂ ਦੀ।
ਤੇ ਆ ਬੁਣ ਲੈਣਾ ਇਸ ਤਰੀਕੇ ਨਾਲ, ਠੀਕ ਹੈ। ਹੁਣ ਸੇਮ ਆ ਚਾਰੇ ਫੰਦੇ ਜਿਹੜੇ ਆਪਾਂ ਉਲਟੇ ਉਲਟੇ ਬਣਾਂਗੇ, 1 2 3
ਕੌਣ
4,
ਤੂੰ ਭੇਜਿਆ ਸੀ ਮੈਨੂੰ?
ਧਾਗਾ ਪਿੱਛੇ ਰੱਖਾਂਗੇ। ਹੁਣ ਉਸ ਤਰੀਕੇ ਨਾਲ ਖੋਲਾਂਗੇ, 1
ਕੀ ਓਏ? ਕਿਹੜੀ
2
ਕਿਹੜੀ?
3 ਤੇ 4, ਠੀਕ ਹੈ। 4 ਫੰਦੇ ਖੋਲ ਲਏ ਆਪਾਂ। ਇਸ ਤਰੀਕੇ ਨਾਲ ਸਿਲਾਈ ਪਾ ਕੇ ਇਸ ਤਰੀਕੇ ਨਾਲ ਕਰਾਂਗੇ ਤੇ ਜਿਹੜਾ ਆਪਣਾ ਸਿੱਧਾ ਇਹ ਉੱਪਰ ਦੀ
ਆ ਗਏ ਭਾਈ।
ਸਲਿੱਪ ਕਰ ਦਾਂਗੇ, ਠੀਕ ਹੈ। ਤੇ ਸਿਲਾਈ ਉਸ ਤਰੀਕੇ ਨਾਲ ਇਸ ਤਰੀਕੇ ਪਾ ਕੇ ਇਹਨੂੰ ਸਿੱਧਾ ਬੁਣ ਲਾਂਗੇ,
ਹੈ ਓਏ, ਤੇਰੇ ਕੋਲ ਫੋਟੋ ਨਹੀਂ ਹੈਗੀ ਹੈਗੀ
ਠੀਕ ਹੈ।
ਫੋਟੋ ਹੈਗੀ
ਬਾਕੀ ਜਿਹੜੇ ਸਾਰੇ ਫੰਦੇ ਆ ਉਸ ਤਰੀਕੇ ਨਾਲ ਉਲਟੇ ਉਲਟੇ ਬੁਣ ਲਾਂਗੇ,
ਤੇਰੇ ਕੋਲ? ਫੋਟੋ ਨਹੀਂ ਹੋਣੀ ਮੇਰੀ ਕੋਈ ਤੇ ਸੱਚ।
ਠੀਕ ਹੈ।
ਇੰਸਟਾਗ੍ਰਾਮ ਤੇ ਚੱਕ ਲਿਆ।
ਹੁਣ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਉਹ ਪੈਟਰਨ ਕੰਪਲੀਟ ਹੋ ਗਿਆ। ਇਸ ਤਰੀਕੇ ਨਾਲ ਹੀ ਵਾਰ-ਵਾਰ ਆਪਾਂ ਰਿਪੀਟ ਕਰਦੇ ਜਾਣਾ, ਠੀਕ ਹੈ। ਤਾਂ ਤੁਹਾਨੂੰ ਇੱਕ ਵਾਰ ਹੋਰ ਬਣਾ ਕੇ ਦਿਖਾਉਂਦੇ ਹਾਂ।
ਸੰਦੀਪ ਨੂੰ ਭੇਜ ਦੇ।
ਉਲਟਾ ਬੁਣਨਾ, ਕਿੰਨੇ ਆਪਾਂ 4 ਫੰਦੇ ਉਲਟੇ ਉਲਟੇ ਬਣਾਉਣੇ ਆ। ਇੱਕ ਐਸ ਚੀਜ਼ ਦਾ 4 ਫੰਦੇ ਉਲਟੇ, ਠੀਕ ਹੈ।
ਇੰਸਟਾਗ੍ਰਾਮ ਤੇ ਫੋਟੋ ਕਰਕੇ ਨਾਲੇ ਗੁਰੂ ਘਰ ਵਾਲੀ ਫੋਟੋ
ਆਹ ਵਾਲਾ ਫੰਦਾ ਜਿਹੜਾ ਉਹ ਦੋ ਵਾਰ ਲਪੇਟ ਕੇ 1 2, ਠੀਕ ਹੈ।
ਓਏ ਕੰਬੇ
ਬਾਕੀ 4 ਫੰਦੇ ਜਿਹੜੇ ਆਪਾਂ ਉਲਟੇ ਉਲਟੇ ਬੁਣਨੇ, 2 3
ਕਹਿ ਹਿੱਲੇ ਦਾ
4। ਆਹ ਫੰਦਾ ਜਿਹੜਾ ਦੋ ਵਾਰ ਲਪੇਟ ਕੇ 1 2
ਫੋਨ
1
ਕਰਦੇ ਮੈਂਸ਼ਨ ਕਰ।
ਤੇਰੇ ਯਾਰ ਦੇ
2, 3, 4। ਇਹਨੂੰ ਦੋ ਵਾਰ ਲਪੇਟਾਂਗੇ। 1, 2,
ਪਾਣੀ ਚ ਲਾ ਦੇ ਭਾਈ ਮਰਜ਼ੀ।
1, 2, 3, 4 ਤੇ ਇਹਨੂੰ ਸਿੱਧਾ ਬੁਣਾਂਗੇ ਐਸ ਚੀਜ਼ ਹੈ।
ਚੰਗਾ ਓਏ।
ਠੀਕ ਹੈ, ਫਿਰ ਇਹਨੂੰ ਸਿੱਧਾ ਉਤਾਰ ਲਾਂਗੇ, ਚਾਰ ਫੰਦੇ ਉਲਟੇ, 1, 2, 3 ਤੇ 4। ਇਸ ਨੂੰ ਸਿੱਧਾ 1, 2, ਧਾਗਾ ਅੱਗੇ, ਚਾਰ ਫੰਦੇ ਉਲਟੇ, 1, 2, 3, 4, ਧਾਗਾ ਪਿੱਛੇ, 1, 2, ਧਾਗਾ ਅੱਗੇ, ਚਾਰ ਫੰਦੇ ਉਲਟੇ, 1, 2, 3, 4, ਧਾਗਾ ਪਿੱਛੇ ਦੋ ਵਾਰ ਲਪੇਟਾਂਗੇ, 1, 2, ਧਾਗਾ ਅੱਗੇ, ਫੰਦੇ ਪੰਜੇ ਉਲਟ ਬੁਣਾਂਗੇ, ਚਾਰ ਫੰਦੇ ਉਲਟੇ, 3, 4, 4, ਇਹਨੂੰ ਉਲਟਾ ਬੁਣਾਂਗੇ, 1, 2। ਠੀਕ ਹੈ, ਅੱਗੇ 1, 2, 3 ਤੇ 4, ਇਹਨੂੰ ਉਲਟਾ, 1, 2, 1, 2, 3 ਤੇ 4, ਇਹਨੂੰ 1, 2, 1, 2, 3, 4, ਇਹਨੂੰ ਸਿੱਧਾ ਬੁਣਾਂਗੇ, ਇਹਨੂੰ ਸਿੱਧਾ ਬੁਣ ਲਾਂਗੇ। ਠੀਕ ਹੈ, 1, 2, 3 ਤੇ 4, ਇਹਨੂੰ ਸਿੱਧਾ ਬੁਣਾਂਗੇ, 1, 2, 1 2 3 ਤੇ 4। ਧਾਗਾ ਪਿੱਛੇ ਕਰਾਂਗੇ, 1 2, ਧਾਗਾ ਅੱਗੇ ਕਰਾਂਗੇ, 1 2 3 4, ਧਾਗਾ ਪਿੱਛੇ ਕਰਾਂਗੇ, 1 2, ਧਾਗਾ ਅੱਗੇ ਕਰਾਂਗੇ, 1 2 3 ਤੇ 4। ਇਹਨੂੰ ਵੀ ਉਲਟਾ ਬਣਾਂਗੇ। ਠੀਕ ਹੈ, ਆਹ ਸਾਰੇ ਆਪਾਂ ਉਲਟੇ ਉਲਟੇ 1 2 3 4, 1 2 1 2 3 4, ਇਹਨੂੰ ਉਲਟਾ ਉਲਟਾ 1 2 1 2 3 4, ਇਹਨੂੰ ਉਲਟਾ 1 2 1। ਆਹ ਸਾਰੇ ਜਿਹੜੇ ਹੈਗੇ 4 ਹੈ ਉਹ ਉਲਟੇ ਬਣਾਂਗੇ ਤੇ ਲਾਸਟ ਜਿਹੜਾ ਐਸ ਟੀਜ਼ ਆ ਉਹਨੂੰ ਆਪਾਂ ਸਿੱਧਾ ਬੁਣਾਂਗੇ। ਠੀਕ ਹੈ ਜੀ, ਆਹ ਸਿੱਧੇ ਬੁਣੇ ਉਤਾਰਾਂਗੇ ਬਿਨਾਂ ਬੁਣੇ। ਆਹ ਜਿਹੜੇ ਉਲਟੇ 1 2 3 ਤੇ 4। ਹੁਣ ਫੇਰ ਆਪਾਂ ਖੋਲਾਂਗੇ ਇਹਨਾਂ ਨੂੰ ਸਾਰਿਆਂ ਨੂੰ, ਧਾਗਾ ਪਿੱਛੇ ਕਰਾਂਗੇ, 1 2 3 ਤੇ ਆਹ ਹੋ ਗਏ 4। ਠੀਕ ਹੈ, ਇੱਥੋਂ ਦੀ ਸਿਲਾਈ ਪਾਵਾਂਗੇ ਇਸ ਤਰੀਕੇ ਨਾਲ ਤੇ ਜਿਹੜਾ ਆਹ ਵਾਲਾ ਆਪਣਾ ਉੱਪਰ ਦੀ ਫਰੰਟ ਕਰ ਦਾਂਗੇ।
ਨਾ
ਆਹ ਹੈਗਾ ਇਸ ਤਰੀਕੇ ਨਾਲ ਇਹਨੂੰ ਉੱਪਰ ਦੀ ਸਲਿੱਪ ਕਰ ਦਾਂਗੇ। ਠੀਕ ਹੈ, ਤੇ ਜਿਹੜੀ ਸਿਲਾਈ ਆ ਉਹ ਇਸ ਤਰੀਕੇ ਨਾਲ ਪਾਵਾਂਗੇ ਤੇ ਇਹਨੂੰ ਸਿੱਧਾ ਬੁਣ ਲਾਂਗੇ।
ਯਾਰ।
ਠੀਕ ਹੈ, ਇਹਨਾਂ ਨੂੰ ਸਾਰਿਆਂ ਨੂੰ ਉਲਟਾ ਉਲਟਾ ਬੁਣਾਂਗੇ। ਇਹਨਾਂ ਨੂੰ ਫਿਰ ਖੋਲਾਂਗੇ, 1 2 3 ਤੇ 4, ਤੇ ਇਹਨੂੰ ਇੱਥੇ ਰੱਖਾਂਗੇ ਇਸ ਤਰੀਕੇ ਨਾਲ ਤੇ ਉੱਪਰ ਦੀ ਸਲਿੱਪ ਕਰ ਦਾਂਗੇ। ਇਸ ਤਰੀਕੇ ਨਾਲ ਸਿਲਾਈ ਪਾਵਾਂਗੇ ਤੇ ਸਿੱਧਾ ਬੁਣ ਲਾਂਗੇ। ਠੀਕ ਹੈ, ਆਹ ਚਾਰੇ ਫੰਦੇ ਉਲਟੇ ਬੁਣਾਂਗੇ।
ਹਾਂ, ਉਹ ਉਹੀ ਉਹੀ।
ਨਾ ਨਾ, ਇਹ ਤਾਂ
ਫਿਰ ਕੱਢਾਂਗੇ 1,
ਹਾਂ।
2, 3 ਤੇ
ਠੀਕ ਹੈ।
4, ਤੇ ਇੱਥੋਂ ਦੀ ਪਾਵਾਂਗੇ ਇਹ ਇਸ ਤਰੀਕੇ ਨਾਲ ਤੇ ਇਹਨੂੰ ਉੱਪਰ
ਕੋਈ ਨਾ ਨਾ ਨਾ, ਬਾਹਰ।
ਦੀ
ਉਹ ਤਾਂ ਬੇਇੱਜ਼ਤੀ ਹੈ।
ਸਲਿੱਪ ਕਰ ਦਾਂਗੇ ਤੇ ਇੱਥੋਂ ਦੀ ਇਸ ਤਰੀਕੇ ਨਾਲ ਸਿਲਾਈ ਪਾਵਾਂਗੇ, ਪਿੱਛੇ ਦੀ ਕਰਕੇ ਸਿਲਾਈ ਨੂੰ ਬੁਣ ਲਵਾਂਗੇ। ਆਹ ਸਾਰੇ ਆ ਜਿਹੜੇ ਉਹ ਆਪਾਂ
ਨਾ ਨਾ ਨਾ।
ਉਲਟੇ ਉਲਟੇ ਬੁਣ ਲੈਣੇ।
ਠੀਕ ਹੈ।
ਤੁਸੀਂ ਦੇਖ ਸਕਦੇ ਹੋ ਆਪਣਾ ਡਿਜ਼ਾਈਨ ਹੈ ਜਿਹੜਾ ਇਸ ਤਰੀਕੇ ਨਾਲ ਬਣਨਾ ਸ਼ੁਰੂ ਹੋ ਗਿਆ। ਧੰਨਵਾਦ ਜੀ।